ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਬਾਕੀ ਅੱਜ ਆਪਾਂ ਕਰਾਂਗੇ ਸ਼ਾਪਿੰਗ ਤੇ ਸੂਟ ਲੈਣ ਚੱਲੇ ਆ। ਕੱਲ ਆਪਾਂ ਅੜੀਸਰ ਗੁਰਦੁਆਰੇ ਜਾਣਾ ਸੀਗਾ ਤੇ ਸੋਚਿਆ ਚਲੋ ਨਵਾਂ ਸੂਟ ਪਾਈਏ ਹਨਾ। ਤੇ ਕਿੰਨਾ ਟਾਈਮ ਹੋ ਗਿਆ, ਕਾਫੀ ਟਾਈਮ ਹੋ ਗਿਆ ਆਪਾਂ ਕਦੇ ਸੂਟ ਹੀ ਨੀ ਲੈਤਾ। ਪ੍ਰਮੋਸ਼ਨਾਂ ਦੇ ਆਉਂਦੇ, ਆਪਾਂ ਉਹੀ ਪਾ ਲਈਦੇ ਆ। ਤੇ ਚਲੋ ਅੱਜ ਪਰਮਾਤਮਾ ਨੇ ਮਿਹਰ ਕੀਤੀ ਆ ਹਨਾ, ਚਲੋ ਆਪਣੇ ਕੋਲ ਹੈਗਾ, ਚਲੋ ਜੋ ਵੀ ਹੈਗਾ ਹਨਾ, ਆਪਾਂ ਚਲੋ ਸੋਚਿਆ ਵੀ ਚਲੋ ਅੱਜ ਆਪਦੇ ਮਨਪਸੰਦ ਦਾ ਸੂਟ ਲਈਏ ਹਨਾ। ਪ੍ਰਮੋਸ਼ਨ ਵਾਲੇ ਤਾਂ ਆਉਂਦੇ ਜਾਂਦੇ ਰਹਿੰਦੇ ਆ। ਤੇ ਹੁਣ ਆਪਾਂ ਪਹਿਲਾਂ ਪੀਣ ਲੱਗੇ ਆ ਚਾਹ, ਦੀਦੀ ਬੈਠੇ ਹੋਏ ਆ ਤੇ ਕਹਿੰਦੇ ਚਲੋ ਮੈਂ ਤੁਹਾਨੂੰ ਸੂਟ ਦਵਾ ਕੇ ਲਿਆਉਣੀ ਆ। ਤੇ ਫਿਰ ਆਪਾਂ ਅੱਜ ਦੀਦੀ ਦੇ ਪਸੰਦ ਦਾ ਸੂਟ ਲੈ ਕੇ ਆਵਾਂਗੇ। ਤੇ ਹੁਣ ਆਪਾਂ ਮਿਲਦੇ ਆ ਫਿਰ ਅੱਗੇ, ਪਿੰਡ 'ਚ ਆਪਣੀ ਸ਼ਾਪ ਆ। ਪਹਿਲਾਂ ਆਪਾਂ ਪੀਣ ਲੱਗੇ ਆ ਚਾਹ, ਫਿਰ ਆਪਾਂ ਚੱਲਾਂਗੇ ਅੱਗੇ। ਰੈਡੀ ਹੋ? ਦੇਖੋ ਜੀ, ਆ ਆਪਣਾ ਪਿੰਡ ਆ, ਇਹ ਪਿੰਡ ਦੀ ਗਲੀ ਆ ਸਾਡੇ। ਹਾਂਜੀ, ਤੇ ਅੱਜ ਆਪਾਂ ਸ਼ਾਪ ਤੇ ਚੱਲੇ ਆ ਤੇ ਆ ਸਾਹਮਣੇ ਉਹਨਾਂ ਦਾ ਘਰ ਆ ਤੇ ਆਪਾਂ ਪਹੁੰਚ ਗਏ ਆ ਤੇ ਵੇਖਦੇ ਆ ਅੰਦਰ ਜਾ ਕੇ। ਆਪਾਂ ਕੱਪੜੇ ਵਾਲੇ ਸ਼ਾਪ ਤੇ ਆ ਗਏ ਆ ਤੇ ਸੂਟ ਖਰੀਦਣ ਲੱਗੇ ਆ। ਤੇ ਦੇਖਿਆ ਕਿਹੜਾ ਸੋਹਣਾ ਲੱਗੂਗਾ।
ਦੇਖ ਲਾ ਤੂੰ ਆਪਦੀ ਪਸੰਦ।
ਹੁਣ ਤਾਂ ਗਰਮੀ ਜੀ ਆ ਗਈ ਨਾ।
ਕਾਟਨ ਦੇ ਲੈਣੇ ਕਿ?
ਇਹ ਸੋਹਣੇ ਲੱਗਣਗੇ। ਫੁੱਲ ਸੂਟ ਆ ਤੇਰੇ।
ਹਾਂ। ਆਹ ਅਲੱਗ ਆ।
ਕੱਪੜਾ ਵੀ ਘੈਂਟ ਆ ਨਾ। ਕਿਹੜਾ ਸੋਹਣਾ ਲੱਗਦਾ?
ਤੂੰ ਦੇਖ ਤੈਨੂੰ ਜਿਹੜਾ ਪਸੰਦ ਆ।
ਗਰਮੀ ਵਾਲਾ ਕਿ ਸਰਦੀ ਵਾਲੇ?
ਗਰਮੀ 'ਚ ਵੀ ਪੈ ਜਾਣਗੇ।
ਜਿਹੜਾ ਗਰਮੀ ਤੇ ਪੈ ਜਾਂਦੀ ਉਹ ਲਾ ਲਓ।
ਗਰਮੀ।
ਕਿਹੜਾ ਸੋਹਣਾ ਲੱਗੂ ਤੇ?
ਤਿੰਨੋਂ ਸੇਮ ਹੀ ਆ, ਕਲਰ ਅਲੱਗ-ਅਲੱਗ ਆ। ਤੂੰ ਦੇਖ ਤੈਨੂੰ ਕਿਹੜਾ ਸੋਹਣਾ ਲੱਗਦਾ।
ਜਿਹੜਾ ਤੁਹਾਨੂੰ ਵਧੀਆ ਲੱਗੂਗਾ ਉਹੀ ਪਾ ਲਾਂਗੇ।
ਹਮ,
ਤੁਸੀਂ ਆਪਦੇ ਲਈ ਲੈਣਾ?
ਕਰ ਲਓ ਟਰਾਈ।
ਇਹਨੇ ਲੈਣਾ ਸੋਨੂ ਨੇ।
ਸੋਨੂ ਨੇ ਲੈਣਾ।
ਹੂੰ।
ਇਹ ਵੀ ਕਾਟਨ ਦਾ।
ਹੂੰ।
ਸਿਲੈਕਟ ਕਰ ਲਿਆ, ਠੀਕ ਲੱਗਾ ਤੇ ਚਲੋ ਕਰ ਦੋ। ਹਾਂਜੀ, ਆਪਾਂ ਸੂਟ ਪਸੰਦ ਕਰ ਲਿਆ ਸੀ ਤੇ ਆਪਾਂ ਲੈ ਲਿਆ ਸੀਗਾ ਤੇ ਹੁਣ ਆਪਾਂ ਸਟਿਚਿੰਗ ਲਈ ਦੇਣ ਚੱਲੇ ਆ। ਸੂਟ ਆਪਾਂ ਕਰ ਲਿਆ ਸਿਲੈਕਟ ਤੇ ਕੱਲ ਆਪਾਂ ਵਲੌਗ 'ਚ ਦਿਖਾਵਾਂਗੇ ਤੁਹਾਨੂੰ, ਸਾਰੇ ਜਣੇ ਜ਼ਰੂਰ ਦੇਖੋ ਪਾਇਆ। ਤੇ ਬਾਕੀ ਹੁਣ ਆਪਾਂ ਸਟਿਚਿੰਗ ਲਈ ਦੇਣ ਚੱਲੇ ਆ ਤੇ ਤੀ ਦਾ ਘਰ ਵੀ ਨੇੜੇ ਹੀ ਆ ਤੇ ਚਲੋ ਆਪਾਂ ਮੈਂ ਕਿਹਾ ਦੇ ਹੀ ਆਈਏ। ਸਾਹਮਣੇ ਇਹ ਵਾਲਾ ਘਰ ਆ। ਫਿਰ ਮੈਂ ਹਾਂ, ਕਿੰਨਾ ਦੀ ਕੁੜੀ ਆ।
ਮੈਂ ਕਿਹਾ ਨਾ ਵੀ ਸੌ ਰੁਪਇਆ ਲੈਣਾ ਗਾ ਵੱਧ ਪੰਜਾਹ ਰੁਪਏ ਬਈ ਐਟ ਏ ਟਾਈਮ ਸੂਟ ਦੇਣ ਵਾਸਤੇ ਤਾਂ ਬੰਦਾ ਹੀ ਆ ਹਨਾ।
ਲੈ ਫਿਰ ਮੈਂ ਪੈਸੇ ਪੇਮੈਂਟ ਤਾਂ ਵੱਧ ਹੀ ਕੀਤੀ ਆ ਨਾ ਦੀਦੀ।
ਮੈਨੂੰ ਵਲੌਗਸ ਤਾਂ ਦਿੱਤਾ।
ਲਓ ਜੀ, ਆਪਾਂ ਸੂਟ ਕਰਨ ਲਈ ਦਿੱਤਾ ਸੀ ਰੈਡੀ, ਤੇ ਬਾਕੀ ਹੁਣ ਆਪਾਂ ਚੱਲੇ ਆ ਘਰੇ। ਦੀਦੀ ਕਹਿੰਦਾ ਸੂਟ ਤੁਹਾਡਾ ਰੈਡੀ ਹੋ ਜਾਊਗਾ ਤੇ ਕੱਲ ਨੂੰ ਆਪਾਂ ਪਾਵਾਂਗੇ, ਅੜਸਰ ਗੁਰਦੁਆਰੇ ਜਾਵਾਂਗੇ ਤੇ ਉੱਥੇ ਦਰਸ਼ਨ ਕਰਨ ਲਈ। ਤੇ ਚਲੋ ਆਪਾਂ ਸੋਚਿਆ ਸੂਟ ਰੈਡੀ ਹੋ ਜਾਊਗਾ ਆਪਣਾ ਤੇ ਕੱਲ ਤੱਕ ਆਪਾਂ ਪਾਵਾਂਗੇ। ਤੇ ਹੁਣ ਆਪਾਂ ਚੱਲੇ ਆ ਘਰੇ। ਹਾਂਜੀ, ਤੇ ਹੁਣ ਆਪਾਂ ਘਰੇ ਆ ਕੇ ਸੀਗੇ, ਸੂਟ ਸਿਲੈਕਟ ਹੋ ਗਿਆ। ਤੇ ਬਾਕੀ ਅੱਜ ਭਾਬੀ ਦਾ ਫੋਨ ਆਇਆ ਸੀਗਾ ਜੀ, ਤੇ ਉਹ ਕਹਿੰਦਾ ਸੀ ਮੇਰੇ ਮਹਿੰਦੀ ਲਾ ਦਿਓ। ਤੇ ਆਪਾਂ ਅੱਜ ਆਪਾਂ ਤੁਹਾਨੂੰ ਆਪਣੀ ਭਾਬੀ ਨਾਲ ਮਿਲਾਉਂਦੇ ਹਾਂ ਤੇ ਉਹਨਾਂ ਦੇ ਘਰੇ ਜਾਵਾਂਗੇ। ਤੇ ਬਾਕੀ ਉਹਨਾਂ ਨੇ ਵਿਆਹ ਤੇ ਜਾਣਾ ਸੀ, ਉਹਨਾਂ ਨੇ ਮੈਨੂੰ ਕਿਹਾ ਸੀ ਮਹਿੰਦੀ ਲਾ ਦਿਓ, ਤੇ ਆਪਾਂ ਮਹਿੰਦੀ ਵੀ ਲਾ ਲੈਂਦੇ ਹਾਂ ਤੇ ਅੱਜ ਤੁਹਾਨੂੰ ਦਿਖਾਵਾਂਗੇ ਆਪਣੀ ਕਲਾ। ਤੇ ਬਾਕੀ ਆਪਣਾ ਬਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਮਹਿੰਦੀ ਵੀ ਤੁਹਾਨੂੰ ਦਿਖਾਵਾਂਗੇ, ਸਾਰਿਆਂ ਨੂੰ ਕਮੈਂਟ ਕਰਕੇ ਦੱਸੋ ਮਹਿੰਦੀ ਕਿੱਦਾਂ ਲੱਗੀ ਆ। ਤੇ ਬਾਕੀ ਹੁਣ ਆਪਾਂ ਤਿਆਰ ਹੋ ਗਏ ਸੀਗੇ ਤੇ ਭਾਬੀ ਦੀ ਕਾਲ ਆ ਗਈ, ਉਹਨਾਂ ਨੇ ਆਪਾਂ ਨੂੰ ਤਿੰਨ ਵਜੇ ਦਾ ਕਿਹਾ ਸੀ ਤੇ ਚਾਰ ਵੱਜਣ ਵਾਲੇ ਹੋ ਗਏ। ਤੇ ਹੁਣ ਆਪਾਂ ਚੱਲੇ ਆ, ਤੇ ਚਲੋ ਆਪਾਂ ਭਾਬੀ ਨਾਲ ਜਾ ਕੇ ਮਿਲਾਉਂਦੇ ਹਾਂ ਤੁਹਾਨੂੰ ਅੱਗੇ। ਭਾਬੀ ਕੇ ਨੇੜੇ ਆ ਕੇ ਉਹਨਾਂ ਦਾ ਘਰ ਆ ਜੀ, ਤੇ ਆਪਾਂ ਥੋੜੇ ਕੁ ਦੂਰ ਆ। ਬਾਕੀ ਮੈਂ ਭਾਬੀ ਜੀ ਨੂੰ ਕਾਲ ਕਰਦੀ ਆ। ਲਓ ਜੀ, ਆਪਾਂ ਪਹੁੰਚ ਗਏ ਤੇ ਬਾਕੀ ਹੁਣ ਅੱਗੇ ਜਾ ਕੇ ਆਪਾਂ ਭਾਬੀ ਨੂੰ ਕਰਦੇ ਕਾਲ, ਕਿਉਂਕਿ ਉਹਨਾਂ ਦਾ ਡੌਗੀ ਖੁੱਲਿਆ ਪਿਆ, ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ, ਬਹੁਤ ਜ਼ਿਆਦਾ ਡਰ ਲੱਗਦਾ ਨਾ। ਉਹ ਦੇਖੋ, ਆਪਾਂ ਭਾਬੀ ਕੇ ਘਰ ਪਹੁੰਚ ਗਏ ਆ। ਤੇ ਜੀ ਅੱਜ ਆਪਾਂ ਲਾਵਾਂਗੇ ਮਹਿੰਦੀ, ਤੇ ਭਾਬੀ ਥੋੜਾ ਸ਼ਰਮਾਉਂਦੇ ਪਏ ਆ ਤੇ ਉਹ ਨਹੀਂ ਸਾਹਮਣੇ ਆ ਰਹੇ ਕੈਮਰੇ ਤੇ, ਆਪਾਂ ਨਹੀਂ ਦਿਖਾਵਾਂਗੇ। ਤੇ ਬਾਕੀ ਉਹਨਾਂ ਦੇ ਇੱਕ ਡੌਗੀ ਰੱਖਿਆ ਹੋਇਆ, ਤੇ ਮੈਂ ਤਾਂ ਉਹਨਾਂ ਨੂੰ ਸਪੈਸ਼ਲ ਫੋਨ ਕਰਕੇ ਆ, ਭਾਬੀ ਪਹਿਲਾਂ ਡੌਗੀ ਤੂੰ ਅੰਦਰ ਰੱਖੋ, ਮੈਨੂੰ ਅੰਦਰ ਜਾਣ ਤੋਂ ਬਹੁਤ ਡਰ ਲੱਗਦਾ। ਹੁਣ ਆਪਾਂ ਇੱਥੇ ਬਹਿ ਕੇ ਲਾਵਾਂਗੇ ਮਹਿੰਦੀ। ਜੀ ਹੁਣ ਆਪਾਂ ਮਹਿੰਦੀ ਲਾਉਣ ਲੱਗੇ ਆ। ਭਾਬੀ ਜੀ ਲੈ ਆਏ ਕੱਪੜਾ ਤਾਂ ਕਿ ਹੱਥ ਨਾ ਲਿਬੜਨ। ਤੇ ਹੁਣ ਆਪਾਂ ਇਹਨਾਂ ਤੇ ਮਹਿੰਦੀ ਲਾਵਾਂਗੇ। ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਲੱਗੀ ਆ। ਲਓ ਜੀ, ਆਪਣੀ ਮਹਿੰਦੀ ਹੋ ਗਈ ਸਰਨ, ਬਸ ਥੋੜੀਆਂ ਉਂਗਲਾਂ ਰਹਿ ਗਈਆਂ, ਇਹ ਕਰਤੀ ਹੈ ਕੰਪਲੀਟ। ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਕਿੱਦਾਂ ਲੱਗੀ ਮਹਿੰਦੀ। ਹਾਂ, ਲਓ ਜੀ, ਆਪਣੀ ਮਹਿੰਦੀ ਹੋ ਗਈ ਡਨ। ਦੇਖੋ, ਆਪਾਂ ਮਹਿੰਦੀ ਲਾਤੀ ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗੀ। ਭਾਬੀ, ਤੁਹਾਨੂੰ ਕਿਵੇਂ ਲੱਗੀ?
ਬਹੁਤ ਸੋਹਣੀ, ਬਹੁਤ ਸੋਹਣੀ।
ਵਧੀਆ ਲੱਗੀ? ਠੀਕ ਆ। ਭਾਬੀ ਦਾ ਸਿੰਪਲ ਜਿਹਾ ਲਾਉਂਦੇ ਮਹਿੰਦੀ, ਚਾਰ ਲਾਉਂਦੇ। ਦੇਖੋ, ਮਹਿੰਦੀ ਲਾ ਕੇ ਹੱਥ ਏਦਾਂ ਬਣ ਗਏ ਮੇਰੇ ਵੀ। ਹੋ ਗਈ ਹੱਥਾਂ ਤੇ ਡਨ, ਹੁਣ ਮੈਂ ਪੈਰ ਤੇ ਲਾਉਣ ਲੱਗੀ ਆ। ਤੇ ਬਾਕੀ ਆਪਾਂ ਮਹਿੰਦੀ ਹੱਥਾਂ ਤੇ ਲਾਤੀ ਸੀਗੀ ਤੇ ਹੁਣ ਹੱਥ ਪੈਰ ਤੇ ਲਾਉਣ ਲੱਗੀ ਆ, ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਫੁੱਲ ਵੀਡੀਓ। ਲਓ ਤੇ ਆਪਾਂ ਹੱਥਾਂ ਤੇ ਮਹਿੰਦੀ ਲਾਤੀ, ਹੁਣ ਆਪਾਂ ਪੈਰਾਂ ਤੇ ਲਾ ਰਹੇ ਹਾਂ। ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਲੱਗੀ ਆ।
ਹੁਣ ਕਰ ਭਾਬੀ ਦੇ ਮਹਿੰਦੀ ਲਾਤੀ ਤੇ ਚੱਲੇ ਆ। ਤੇ ਬਾਕੀ ਆਪਾਂ ਮਹਿੰਦੀ ਲਾਤੀ ਤੇ ਅੱਖਾਂ ਦਰਦ ਕਰਨ ਲੱਗ ਗਈਆਂ ਹਨਾ, ਤੇ ਹੱਥ ਵੀ ਖਰਾਬ ਹੋ ਗਏ। ਤੇ ਉਹਨੂੰ ਕਹਿੰਦੇ ਆ ਮਿਹਨਤ। ਆਪਣੇ ਕੋਲੇ ਮਿਹਨਤ ਵੀ ਹੈਗੀ ਆ, ਕਲਾ ਵੀ ਹੈਗੀ ਆ, ਬਟ ਆਪਾਂ ਘਰ ਦੇ ਹਾਲਾਤਾਂ ਕਰਕੇ ਨਾ ਕੁਛ ਕਰ ਨਹੀਂ ਸਕਦੇ ਹੈਗੇ। ਬਾਕੀ ਕੋਈ ਗੱਲ ਨਹੀਂ, ਪਰਮਾਤਮਾ ਦਿਨ ਲੈ ਕੇ ਆਊਗਾ ਵੀ ਆਪਾਂ ਆਪਦੀ ਕਲਾ ਜਗਾਈਏ। ਤੇ ਹੁਣ ਮੈਂ ਮਹਿੰਦੀ ਲਾਤੀ ਸੀਗੀ ਤੇ ਹੁਣ ਮੈਂ ਚੱਲੀ ਹਾਂ ਘਰੇ। ਤੇ ਬਾਕੀ ਹੁਣ ਮੈਂ ਮਹਿੰਦੀ ਲਾ ਤਾਂ ਸਕਦੀ ਹਾਂ, ਬਟ ਨਾ ਆਪਣੇ ਕਲੀਅਰ ਜਿਹੀ ਨਹੀਂ ਆਉਂਦੀ। ਤੇ ਮਹਿੰਦੀ ਜਿਵੇਂ ਅਗਲਾ ਕਹਿੰਦਾ ਨਾ ਵੀ ਚਲੋ ਫੋਨ ਤੋਂ ਵੇਖ ਕੇ ਲਾ ਦੇ, ਪਰ ਮੈਨੂੰ ਉੱਦਾਂ ਦੀ ਮਹਿੰਦੀ ਨਹੀਂ ਆਉਂਦੀ। ਮੈਂ ਖੁਦ ਲਾ ਲੈਂਦੀ ਹਾਂ, ਬਟ ਇੰਨੀ ਕਲੀਅਰ ਨਹੀਂ ਆਉਂਦੀ। ਮੈਂ ਕਾਫੀ ਦਿਨਾਂ ਬਾਅਦ ਲਾਈ ਆ, ਤਾਂ ਕਰਕੇ ਸਫਾਈ 'ਚ ਨਹੀਂ ਆਈ ਥੋੜ੍ਹੀ ਜਿਹੀ। ਤੇ ਬਾਕੀ ਕਿੱਦਾਂ ਕਾਫੀ ਟਾਈਮ ਹੋ ਗਿਆ ਮੈਂ ਕਦੇ ਕੀਪ ਨਹੀਂ ਚਲਾਈ। ਪਹਿਲਾਂ ਤਾਂ ਮੈਂ ਹਰੇਕ ਘਰ ਵਿੱਚ ਤੇ ਆਰਡਰ ਆਉਂਦੇ ਰਹਿੰਦੇ ਸੀਗੇ, ਮੈਂ ਹਰੇਕ ਦੇ ਲਾਉਂਦੀ ਸੀ ਨਾ। ਤੇ ਹੁਣ ਆਰਡਰ ਆਉਂਦੇ ਵੀ ਆ, ਪਰ ਮੇਰੇ ਤੋਂ ਕੰਮ ਹੋਣ ਤੇ ਨਾ ਕਾਰਨ ਹਨਾ ਵੀ ਮੈਂ ਨਹੀਂ ਜਾ ਸਕਦੀ। ਤੇ ਅੱਜ ਥੋੜ੍ਹਾ ਟਾਈਮ ਕੱਢ ਕੇ ਆਪਾਂ ਆਏ ਆ ਤੇ ਆਪਾਂ ਮਹਿੰਦੀ ਲਾਤੀ। ਤੇ ਹੁਣ ਭਾਬੀ ਗਏ ਅੰਦਰ ਤੇ ਮੈਂ ਹੁਣ ਚੱਲੀ ਆ ਘਰੇ, ਤੇ ਆਪਾਂ ਫਿਰ ਮਿਲਦੇ ਆ ਘਰੇ। ਇਹ ਮੇਰੇ ਭਾਬੀ ਜੀ ਦਾ ਬੇਟਾ ਜੀ, ਭਾਬੀ ਉਹ ਖੜੇ ਆ। ਤੇ ਜੀ ਹੁਣ ਆਪਾਂ ਭਾਬੀ ਘਰੋਂ ਨਿਕਲਣ ਲੱਗੇ ਆ। ਤੇ ਬਾਕੀ ਸਾਡਾ ਪਿੰਡ ਦੇਖ ਲਓ। ਤੇ ਕਾਫੀ ਜਾਣੇ ਪੁੱਛਦੇ ਸੀ ਤੁਹਾਡੇ ਪਿੰਡ ਦਾ ਨਾਮ ਕੀ ਆ। ਚਲੋ ਜਿਹੜਾ ਬੋਰਡ ਤੇ ਪੜ੍ਹ ਲੂਗਾ ਉਹ ਤਾਂ ਚਲੋ ਵਧੀਆ, ਉਹਨਾਂ ਨੂੰ ਮੇਰੇ ਪਿੰਡ ਦਾ ਪਤਾ ਲੱਗ ਹੀ ਜਾਊਗਾ ਨਾ ਮੇਰੇ ਪਿੰਡ ਦਾ ਕੀ ਆ। ਤੇ ਬਾਕੀ ਬੋਰਡ ਤੇ ਲਿਖਿਆ ਆ। ਤੇ ਹੁਣ ਮੈਂ ਘਰੇ ਜਾ ਰਹੀ ਆ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਉਹ ਕੀ ਲਿਖਿਆ ਆ। ਤੇ ਆਪਣੇ ਘਰ ਵੱਲ ਗਲੀ ਤੇ ਆਪਾਂ ਹੁਣ ਜਾ ਰਹੇ ਆ। ਤੇ ਭਾਬੀ ਨੇ ਥੋੜਾ ਸਮਾਨ ਦਿੱਤਾ ਸੀਗਾ, ਉਹ ਕਿਸੇ ਨੂੰ ਫੜਾਉਣਾ ਸੀਗਾ ਤੇ ਆਪਾਂ ਫੜਾ ਦੇਵਾਂਗੇ। ਤੇ ਬਾਕੀ ਹੁਣ ਆਪਾਂ ਘਰੇ ਜਾ ਰਹੇ ਆ। ਇੱਧਰ ਤਾਂ ਸੁੰਨ ਸਰਾਂ ਵਾਲੀ ਆ, ਦੇਖੋ। ਲਓ ਜੀ, ਆਪਾਂ ਭਾਬੀ ਦੇ ਮਹਿੰਦੀ ਲਾਤੀ ਸੀ ਤੇ ਹੁਣ ਆਪਾਂ ਘਰੇ ਆ ਗਏ ਆ। ਤੇ ਬਾਕੀ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਮਹਿੰਦੀ ਕਿੱਦਾਂ ਲੱਗੀ ਆ। ਤੇ ਬਾਕੀ ਮਿਹਨਤ ਆਪਾਂ ਬਹੁਤ ਕੀਤੀ ਸੀ, ਜਿਹੜੇ ਬੋਲਦੇ ਆ ਬੋਲੀ ਜਾਂਦੇ, ਤੇ ਜਿਹਨਾਂ ਦਾ ਜਿਹੜਾ ਕੁਛ ਵੀ ਹੁੰਦਾ ਆਪਾਂ ਨੂੰ ਬਹੁਤ ਕੁਛ ਬੋਲਦੇ, ਠੀਕ ਆ। ਜਿਹੜੇ ਮੈਨੂੰ ਬੋਲਦੇ ਆ ਨਾ, ਮੇਰੇ ਲਈ ਕੁਛ ਵੀ ਨਹੀਂ ਹੈਗੇ, ਰੋਸਟ ਕਰੀ ਜਾਣ ਕਰੀ ਜਾਣ, ਆਪਾਂ ਕਿਸੇ ਦਾ ਰਿਪਲਾਈ ਨਹੀਂ ਕਰਦੇ। ਤੇ ਬਾਕੀ ਹੁਣ ਆਪਾਂ ਮਹਿੰਦੀ ਲਾਤੀ ਸੀ ਤੇ ਹੁਣ ਘਰੇ ਆ ਗਏ ਸੀਗੇ। ਤੇ ਹੁਣ ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। ਤੇ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਮਿਲਦੇ ਹਾਂ ਜੀ ਅੱਗੇ ਅਗਲੇ ਨੈਕਸਟ ਵਲੌਗ 'ਚ। ਤੇ ਆਪਾਂ ਕੱਲ੍ਹ ਨੂੰ ਕਰਾਂਗੇ ਫੂਡ ਪ੍ਰੈਂਕ ਤੇ ਆਪਾਂ ਤੁਹਾਨੂੰ ਦਿਖਾਵਾਂਗੇ, ਸਾਰੇ ਜਣੇ ਜ਼ਰੂਰ ਦੇਖਿਓ। ਤੇ ਬਾਕੀ ਜਿਹੜੇ ਮੈਨੂੰ ਸਪੋਰਟ ਕਰਦੇ ਆ ਉਹਨਾਂ ਦਾ ਦਿਲੋਂ thanks, ਤੇ ਜਿਹੜੇ ਮੇਰੇ ਤੋਂ ਸੜਦੇ ਆ ਉਹਨੂੰ ਬਸ ਸੜੀ ਚੱਲੋ, ਠੀਕ ਹੈ। ਬਾਕੀ ਯਾਰ ਸਾਰਿਆਂ ਦਾ ਧੰਨਵਾਦ।